ਸ਼ੇਰ ਮਾਜਰਾ ਹੋ ਗਿਆ, ਲਗੜੋਈ ਹੋ ਗਿਆ, ਦੁੱਧੜ ਹੋ ਗਿਆ, ਇਹਨਾਂ ਦੇ ਵਿੱਚ ਨਸ਼ਾ ਚਿੱਟਾ ਬਹੁਤ ਸ਼ਰੇਆਮ ਚੱਲ ਰਿਹਾ।
ਹੂੰ
13-13, 14 ਸਾਲ ਦੇ ਬੱਚੇ ਮੁੰਡੇ ਨਸ਼ੇ ਤੇ ਲੱਗ ਕੇ ਟੀਕੇ ਲਾ ਰਹੇ।
ਹੂੰ
ਸ਼ੇਰ ਮਾਜਰਾ ਮਸ਼ਹੂਰ ਆ, ਉਸ ਤੋਂ ਵੱਧ ਮਸ਼ਹੂਰ ਲਗੜੋਈ ਪਿੰਡ ਆ।
ਹੂੰ ਹੂੰ
ਸਮੈਕ ਮਤਲਬ ਅਫੀਮ ਸ਼ਰੇਆਮ ਵਿਕ ਰਹੀ ਆ, ਕੋਈ ਰੋਕ ਟੋਕ ਨਹੀਂ।
ਪ੍ਰਸ਼ਾਸਨ ਦੀ ਨੱਕ ਹੇਠ।
ਪ੍ਰਸ਼ਾਸਨ ਦੀ ਨੱਕ ਹੇਠ ਵਿਕ ਰਹੀ ਹੈ ਬਿਲਕੁਲ। ਪ੍ਰਸ਼ਾਸਨ ਨੂੰ ਸਭ ਪਤਾ ਕਿੱਥੋਂ ਆਉਂਦਾ, ਕੌਣ ਵੇਚਦਾ।
ਹੂੰ
ਹੁਣ ਤਾਂ ਸਗੋਂ ਮਤਲਬ ਕਿ ਘਰ ਘਰ ਸਪਲਾਈ ਹੋਣ ਲੱਗੀ, ਘਰੇ ਡਿਲੀਵਰੀ ਦਿੰਦੇ ਨੇ,
ਜਿਵੇਂ ਰਾਸ਼ਨ ਵਾਲੇ ਦੇ ਕੇ ਜਾਂਦੇ ਆ।
ਰਾਸ਼ਨ ਵਾਲੇ ਦਿੰਦੇ ਨੇ ਘਰੇ ਡਿਲੀਵਰੀ। ਹਾਂਜੀ, ਹਾਂ ਘਰੇ ਨਹੀਂ, ਕੋਈ ਡਰ ਨਹੀਂ।
ਕੋਈ ਡਰ ਨਹੀਂ ਹੈ
ਜੋ ਚਿੱਟੇ ਵਾਲੇ ਨੂੰ ਕਹੋ, ਉਹ ਕਹਿੰਦੇ ਸਾਡੀ ਤਾਂ ਉੱਪਰ ਤੱਕ ਪਹੁੰਚ ਆ।
ਕਿ ਇੱਕ ਪੁਲ ਹੈ ਜਿਹੜਾ ਹਾਈਵੇ ਦੇ ਨੇੜੇ ਲੰਘਦਾ ਹੈਗਾ ਕੋਈ?
ਉੱਥੇ ਸ਼ਾਮ ਨੂੰ 7 ਵਜੇ ਤੋਂ ਬਾਅਦ ਇਕੱਲੇ ਤੋਂ ਇਕੱਲਾ ਬੰਦਾ ਜਾ ਨਹੀਂ ਸਕਦਾ।
ਹਥਿਆਰ ਵੀ ਹੁੰਦੇ?
ਹਥਿਆਰ ਸਾਰਾ ਕੁਝ ਹੈ ਉਹਨਾਂ ਕੋਲ। ਪ੍ਰਸ਼ਾਸਨ ਕਹਿ ਦਿੰਦਾ ਵੀ ਸਾਡੀ ਮਜਬੂਰੀ ਆ, ਅਸੀਂ ਕੀ ਕਰੀਏ।
ਨਹੀਂ, ਮਜਬੂਰੀ ਕੀ ਪ੍ਰਸ਼ਾਸਨ ਦੀ?
ਪ੍ਰਸ਼ਾਸਨ ਕਹਿੰਦਾ ਵੀ ਅਸੀਂ ਇਹਨਾਂ ਨੂੰ ਚਿੱਟੇ ਵਾਲੋਂ ਤਾਂ ਨਹੀਂ ਚੱਕਦੇ ਵੀ ਜੇ ਥਾਣੇ ਲੈ ਕੇ ਆਵਾਂਗੇ ਤਾਂ ਥਾਣੇ ਕਈ ਵਾਰ ਮਰ ਜਾਂਦੇ ਨੇ, ਇਹ ਚਿੱਟਾ ਮਿਲਦਾ ਨਹੀਂ।
ਹੂੰ ਚਿੱਟਾ ਖਾਣ ਵਾਲਿਆਂ ਨੂੰ ਨਹੀਂ ਚੱਕਣਾ ਚਾਹੀਦਾ ਨਾ, ਚਿੱਟਾ ਵੇਚਣ ਵਾਲਿਆਂ ਨੂੰ ਚੱਕੋ।
ਚਿੱਟਾ ਵੇਚਣ ਵਾਲਾਂ ਤੱਕ ਤਾਂ ਬਾਈ ਇਹਨਾਂ ਦੀ ਪਹੁੰਚ ਜਾਂਦੀ ਨਹੀਂ ਨਾ। ਉਹ ਕਹਿੰਦੇ ਅਸੀਂ DSP ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦੇ, SHO ਨਾਲ ਗੱਲ ਨਹੀਂ ਕਰਦੇ, ਉਹ ਉੱਪਰ ਹੀ ਗੱਲ ਕਰਦੇ ਨੇ।
ਹੂੰ
ਜੋ ਸ਼ਰੇਆਮ ਮੰਨ ਰਹੇ ਨੇ ਵੀ ਹਾਂ ਅਸੀਂ ਵੇਚਦੇ ਹਾਂ, ਜਿਹੜਾ ਜਿਹੜਾ ਤੁਸੀਂ ਕੁਝ ਕਰਨਾ ਕਰ ਲਓ।
ਹੂੰ
ਪ੍ਰਸ਼ਾਸਨ ਤੋਂ ਤਾਂ ਬਿਲਕੁਲ ਡਰਦੇ ਨਹੀਂ, ਉਹ ਬੇਖੌਫ ਨੇ। ਜੇ ਕੋਈ ਏਜੰਸੀ 'ਚ ਨਵੀਂ ਗੱਡੀ ਆਉਂਦੀ ਆ ਤਾਂ ਸਭ ਤੋਂ ਪਹਿਲਾਂ ਲਗੜੋਈ ਤੇ ਸ਼ੇਰ ਮਾਜਰੇ 'ਚ ਆਉਂਦੀ ਆ ਉਹ।
SMTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ, ਭਗਤੇ ਦਾ ਪੌਡਕਾਸਟ ਲੈ ਕੇ ਆਏ ਹਾਂ। ਅੱਜ ਬੈਠੇ ਹਾਂ ਪਟਿਆਲੇ ਦੇ ਨੇੜੇ ਸੂਲਰ, ਸੂਲਰ ਦੇ ਸਾਬਕਾ ਸਰਪੰਚ ਬਾਈ ਬੱਬੀ ਸਾਡੇ ਨਾਲ ਨੇ, Rajinder Singh Babbi. ਸਰਪੰਚੀ ਕੀਤੀ ਪਰ ਅੱਜ ਨਿਰਾਸ਼ਾ 'ਚ ਨੇ ਕਿ ਸਾਡੇ ਇਸ ਇਲਾਕੇ ਦੇ ਪਟਿਆਲੇ ਦੇ ਨੇੜਲੇ ਜਿਹੜੇ ਪਿੰਡ ਨੇ ਉਹ ਨਸ਼ਿਆਂ ਦੇ ਗੜ੍ਹ ਕਿਵੇਂ ਬਣ ਗਏ ਨੇ। ਇਸ ਉੱਤੇ ਚਰਚਾ ਕਰਾਂਗੇ, ਗੱਲਬਾਤ ਕਰਾਂਗੇ, ਬਹੁਤ ਸਾਰੀਆਂ ਕਹਾਣੀਆਂ ਜਾਣਨ ਦੀ ਕੋਸ਼ਿਸ਼ ਕਰਾਂਗੇ ਬਾਈ ਹੋਣਾਂ ਨਾਲ। ਬਹੁਤ ਬਹੁਤ ਸਵਾਗਤ ਹੈ ਬਾਈ। ਠੀਕ ਹੋ ਤੁਸੀਂ?
ਹਾਂ ਹਾਂਜੀ ਵੀਰੇ, ਠੀਕ ਠਾਕ ਵੀਰੇ, ਵਧੀਆ।
ਕਿੰਨਾ ਟਾਈਮ ਸਰਪੰਚੀ ਫਿਰ ਰਹੀ?
ਸਰਪੰਚ ਵੀਰੇ 5 ਸਾਲ ਕੀਤੀ ਹੈ ਪੂਰੀ।
ਹੂੰ
ਹਾਂਜੀ।
ਕੀ ਨਿਰਾਸ਼ਾ ਹੁਣ, ਕੀ ਨਿਰਾਸ਼ਾ ਲੱਗਦੀ ਹੈ?
ਨਿਰਾਸ਼ਾ ਇਹੀ ਹੈ ਕਿ ਆਪਣੇ ਪਿੰਡ ਦੇ ਨੇੜਲੇ ਪਿੰਡ ਨੇ ਜਿਹੜੇ ਸ਼ੇਰ ਮਾਜਰਾ ਹੋ ਗਿਆ, ਲਗੜੋਈ ਹੋ ਗਿਆ, ਦੁੱਧੜ ਹੋ ਗਿਆ, ਇਹਨਾਂ ਦੇ ਵਿੱਚ ਨਸ਼ਾ ਚਿੱਟਾ ਬਹੁਤ ਸ਼ਰੇਆਮ ਚੱਲ ਰਿਹਾ।
ਹੂੰ ਹੂੰ
ਆਪਣੇ ਮਤਲਬ ਕਿ 14 14, 13 13, 14 ਸਾਲ ਦੇ ਬੱਚੇ ਮੁੰਡੇ ਨਸ਼ੇ ਤੇ ਲੱਗ ਕੇ ਟੀਕੇ ਲਾ ਰਹੇ ਨੇ।
ਹੂੰ ਹੂੰ ਦੂਜੇ ਪਿੰਡਾਂ ਦੇ ਨਾਂ ਲੈ ਰਹੇ ਹੋ, ਆਪਦੇ ਪਿੰਡ ਦਾ ਨਾਂ ਨਹੀਂ ਲਿਆ।
ਆਪਣੇ ਪਿੰਡ ਦੇ ਵਿੱਚ ਮਤਲਬ ਕਿ ਜਿਹੜਾ ਜੱਦੀ ਪਿੰਡ ਆ, ਉਹਦੇ ਵਿੱਚ ਤਾਂ ਨਸ਼ੇ ਵਾਲਾ ਹੈ ਨਹੀਂ ਕੋਈ।
ਹੂੰ ਇਹ ਤਾਂ ਨਹੀਂ ਹੁੰਦਾ ਹੈਗਾ ਕਿਤੇ ਵੀ ਹੁਣ ਸਾਬਕਾ ਹੋਵੋਗੇ, ਦੂਜੇ ਪਿੰਡਾਂ ਦੇ ਨਾਂ ਲੈ ਲੈ ਕੇ ਆਪਦੇ ਪਿੰਡ ਨੂੰ ਉੱਪਰ ਚੱਕਣਾ ਹੁੰਦਾ?
ਨਹੀਂ ਬਾਈ ਜੀ, ਸਾਡਾ ਪਿੰਡ ਬਿਲਕੁਲ ਸ਼ਹਿਰ ਦੇ ਨੇੜੇ, ਰਾਜੇ ਦੇ ਮਹਿਲ ਦੇ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਮਹਿਲ ਦੇ ਬਿਲਕੁਲ ਬੈਕ ਸਾਈਡ ਤੇ ਪਿੰਡ ਆ, ਸ਼ਹਿਰ ਦੇ ਵਿੱਚ ਆ ਗਿਆ।
ਹੂੰ ਬਿਲਕੁਲ। ਹੂੰ
ਇੱਕ ਸਾਈਡ ਸ਼ਹਿਰ ਆ, ਇੱਕ ਸਾਈਡ ਪਿੰਡ ਆ।
ਪਿੰਡ ਹੈ, ਪਤਾ ਵੀ ਨਹੀਂ ਲੱਗਦਾ ਉਹਦਾ ਤਾਂ।
ਹਾਂਜੀ, ਤੇ ਉਹ ਸਾਡੇ ਨਾਲ ਮਤਲਬ ਜਿਹੜੇ ਪਿੰਡ ਨੇ ਸ਼ੇਰ ਮਾਜਰਾ, ਸ਼ੇਰ ਮਾਜਰਾ ਮਸ਼ਹੂਰ ਆ, ਉਸ ਤੋਂ ਵੱਧ ਮਸ਼ਹੂਰ ਲਗੜੋਈ ਪਿੰਡ ਆ।
ਹਾਂ। ਹੂੰ
ਇਹਨਾਂ ਦੇ ਵਿੱਚ ਚਿੱਟਾ, ਭੁੱਕੀ, ਸਮੈਕ, ਮਤਲਬ ਅਫੀਮ ਸ਼ਰੇਆਮ ਵਿਕ ਰਹੀ ਆ, ਕੋਈ ਰੋਕ ਟੋਕ ਨਹੀਂ।
ਪ੍ਰਸ਼ਾਸਨ ਦੀ ਨੱਕ ਹੇਠ।
ਪ੍ਰਸ਼ਾਸਨ ਦੀ ਨੱਕ ਹੇਠ ਵਿਕ ਰਹੀ ਹੈ ਬਿਲਕੁਲ। ਪ੍ਰਸ਼ਾਸਨ ਨੂੰ ਸਭ ਪਤਾ ਕਿੱਥੋਂ ਆਉਂਦਾ, ਕੌਣ ਵੇਚਦਾ।
ਹੂੰ ਹੂੰ ਕੀ ਕਹਾਣੀ ਹੈ? ਅਕਾਲੀ ਵੀ ਰਹੇ, ਕਾਂਗਰਸੀ ਆ ਕੇ ਸੌਹਾਂ ਖਾ ਗਏ, ਹੁਣ ਆਮ ਆਦਮੀ ਪਾਰਟੀ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ।
ਦੇਖੋ, ਅਕਾਲੀਆਂ ਦੇ ਟਾਈਮ ਵੀ ਚਿੱਟਾ ਚੱਲਿਆ, ਕਾਂਗਰਸ ਦੇ ਟਾਈਮ ਵੀ ਚੱਲਿਆ, ਤੇ ਹੁਣ ਇਹਨਾਂ ਦੀ ਸਰਕਾਰ, ਝਾੜੂ ਵਾਲਿਆਂ ਦੀ ਸਰਕਾਰ ਆਈ ਹੈ, ਕਹਿੰਦੇ ਸੀ ਨਸ਼ਾ ਖਤਮ ਕਰਾਂਗੇ।
ਹੂੰ
2-2.5 ਸਾਲ ਇਹਨਾਂ ਨੂੰ ਹੋ ਗਏ, ਪਰ ਨਸ਼ਾ ਇੰਨਾ ਕੁ ਵੀ ਖਤਮ ਨਹੀਂ ਹੋਇਆ ਕਿਤੋਂ, ਸਗੋਂ ਦੁੱਗਣਾ ਵੱਧ ਗਿਆ ਹੁਣ।
ਹੂੰ ਤੁਸੀਂ ਪਹਿਲਾਂ ਬੋਲਦੇ ਰਹੇ।
ਹਾਂਜੀ, ਪਹਿਲਾਂ ਬਹੁਤ ਵਾਰ ਬੋਲੇ ਆ।
ਹੂੰ
ਹੁਣ ਤਾਂ ਸਗੋਂ ਮਤਲਬ ਕਿ ਘਰ ਘਰ ਸਪਲਾਈ ਹੋਣ ਲੱਗ ਗਈ, ਘਰੇ ਡਿਲੀਵਰੀ ਦਿੰਦੇ ਨੇ,
ਜਿਵੇਂ ਰਾਸ਼ਨ ਵਾਲੇ ਦੇ ਕੇ ਜਾਂਦੇ ਆ।
ਰਾਸ਼ਨ ਵਾਲੇ ਦਿੰਦੇ ਨੇ ਘਰੇ ਡਿਲੀਵਰੀ। ਹਾਂਜੀ, ਫੋਨ ਤੇ ਮਾਰੋ, ਨਾਲ ਦੀ ਨਾਲ ਅਗਲਾ ਮੋੜ ਤੇ ਖੜਾ ਜੇ ਚਿੱਟਾ ਫੜਾ ਦਿੰਦਾ ਘਰੇ।
ਹੂੰ ਕੋਈ ਡਰ ਨਹੀਂ ਹੈ?
ਨਹੀਂ, ਕੋਈ ਡਰ ਨਹੀਂ। ਜੋ ਚਿੱਟੇ ਵਾਲੇ ਨੂੰ ਕਹੋ, ਉਹ ਕਹਿੰਦੇ ਸਾਡੀ ਤਾਂ ਉੱਪਰ ਤੱਕ ਪਹੁੰਚ ਆ, ਵੀ ਤੁਸੀਂ ਕੀ ਕਰ ਲਓਗੇ ਸਾਡਾ।
ਹੂੰ ਹੂੰ ਮਾਪੇ ਕੀ ਸੋਚਦੇ ਨੇ? ਮਾਪੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਪਿੰਡਾਂ ਦੇ ਵਿੱਚ ਤੁਸੀਂ ਦੋਸ਼ ਲਾ ਰਹੇ ਹੋ ਕਿ ਚਿੱਟਾ ਸ਼ਰੇਆਮ ਵਿਕਦਾ ਹੈਗਾ, ਜਿਨ੍ਹਾਂ ਦੇ ਬੱਚੇ ਲੱਗ ਗਏ ਨੇ ਉਹ ਕੀ ਸੋਚਦੇ ਨੇ? ਮਿਲਦੇ ਹੋਵੋਗੇ ਫੈਮਲੀਆਂ ਨੂੰ?
ਨਹੀਂ, ਮਾਪੇ ਸੋਚਦੇ ਨੇ ਵੀ ਬਸ ਅਸੀਂ ਪਲੱਸ 2 ਕਰਾਈਏ, ਆਈਲੈਟਸ ਕਰਾਈਏ, ਅਸੀਂ ਕਰਜ਼ਾ ਚੱਕ ਕੇ ਬੱਚੇ ਬਾਹਰ ਭੇਜੀਏ।
ਬਾਹਰ ਕਿਹੜਾ ਨਸ਼ਾ ਨਹੀਂ ਹੈਗਾ?
ਹਾਂ, ਬਾਹਰ ਵੀ ਨਸ਼ਾ ਬਹੁਤ ਆ, ਪਰ ਹੁਣ ਇੱਥੋਂ ਅਗਲਾ ਇੱਥੋਂ ਤਾਂ ਮੁਕਤ ਹੁੰਦਾ ਨਾ, ਵੀ ਅਸੀਂ ਮਤਲਬ ਕਿ ਪਿੰਡ ਚੋਂ ਤਾਂ ਕੱਢ ਦਈਏ, ਅੱਖੋਂ ਉਹਲੇ ਹੋ ਜਾਂਦਾ।
ਹੂੰ ਅੱਖੋਂ ਅੱਖੋਂ ਓਹਲੇ ਹੋ ਜਾਂਦਾ। ਹੂੰ ਕੀ ਕਹਾਣੀਆਂ ਨੇ?
ਹਾਂਜੀ,
ਜਿਵੇਂ ਪੁਲ ਦੀ ਕਹਾਣੀ ਤੁਸੀਂ ਦੱਸ ਰਹੇ ਸੀ ਕਿ ਇੱਕ ਪੁਲ ਹੈ ਜਿਹੜਾ ਹਾਈਵੇ ਦੇ ਨੇੜੇ ਲੰਘਦਾ ਹੈਗਾ ਕੋਈ।
ਹਾਈਵੇ ਦੇ ਨੇੜੇ ਮਤਲਬ ਜਿਹੜਾ ਪੁਲ ਲੰਘਦਾ, ਉੱਥੇ ਸ਼ਾਮ ਨੂੰ 7 ਵਜੇ ਤੋਂ ਬਾਅਦ ਇਕੱਲੇ ਤੋਂ ਇਕੱਲਾ ਬੰਦਾ ਜਾ ਨਹੀਂ ਸਕਦਾ।
ਹੂੰ
ਨਸ਼ੇੜੀ ਖੜੇ ਹੁੰਦੇ ਨੇ, ਸਮੈਕੀਏ।
ਹੂੰ
ਮਤਲਬ ਜੇ ਬੰਦਾ ਇਕੱਲਾ ਤਾਂ ਉਹਨੇ ਮੋਟਰਸਾਈਕਲ ਵੀ ਖੋਹ ਲੈਣਾ, ਜੇ ਦੋ ਹੋਣ ਤਾਂ ਪੈਸੇ ਪੂਸੇ ਲੈ ਕੇ ਛੱਡ ਦਿੰਦੇ ਨੇ।
ਹੂੰ
ਜੇ ਮਤਲਬ ਇਕੱਲਾ ਬੰਦਾ ਮੋਟਰਸਾਈਕਲ ਤਾਂ ਉਹਨੂੰ ਮੋਟਰਸਾਈਕਲ ਛੱਡਣਾ ਨਹੀਂ, ਮੋਟਰਸਾਈਕਲ ਖੋਹ ਲੈਣਾ ਉਹਨਾਂ ਨੇ।
ਹਥਿਆਰ ਹੁੰਦੇ ਨੇ ਉਹਨਾਂ ਕੋਲ?
ਹਾਂਜੀ, ਹਥਿਆਰ ਸਾਰਾ ਕੁਝ ਹੈ ਉਹਨਾਂ ਕੋਲ, ਖਾਪੇ ਰੱਖੇ ਨੇ ਵੱਡੇ ਵੱਡੇ।
ਹਥਿਆਰ ਵੀ ਹੁੰਦੇ? ਹੂੰ ਜਿਹੜਾ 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 ਮੁੰਡਾ ਚਿੱਟਾ ਪੀ ਰਿਹਾ ਉਹ ਲੁੱਟਾਂ ਖੋਹਾਂ ਕਰ ਰਿਹਾ।
ਹਾਂਜੀ, ਜਿਹੜਾ ਚਿੱਟਾ ਪੀ ਰਿਹਾ ਉਹਨੂੰ ਮਤਲਬ ਚਿੱਟੇ ਲਈ ਪੈਸੇ ਘਰੋਂ ਮਿਲਦੇ ਨਹੀਂ, ਮੰਗ ਵਧੀ ਜਾਂਦੀ ਹੈ ਉਹਦੀ, ਫਿਰ ਲੁੱਟ ਖੋਹੀ ਕਰਨੀ ਆ ਉਹਨੇ।
ਹੂੰ ਹੂੰ ਇਹ ਤਾਂ ਨਹੀਂ ਕਿਤੇ ਆਪਾਂ ਚਰਚਾ ਬਹੁਤ ਛੇੜਦੇ ਆ, ਇੰਨੇ ਲੋਕ ਬੱਚੇ ਨਹੀਂ ਲੱਗੇ ਹੋਏਗੇ?
ਬਾਈ ਜੀ, ਪਿਛਲੇ ਸਾਲ ਦੀ ਗੱਲ ਆ, ਅਗਸਤ ਦੀ, ਮੈਂ ਲਗੜੋਈ ਪਿੰਡ ਗਿਆ ਸੀਗਾ ਕਿਸੇ ਕੰਮ।
ਹੂੰ ਹੂੰ
ਲਗੜੋਈ ਪਿੰਡ ਤੋਂ ਮੈਂ ਮਤਲਬ ਇੱਕ ਨਾਲੇ ਦੇ ਨਾਲ ਰਸਤਾ ਆਉਂਦਾ, ਬਿਲਕੁਲ ਲਗੜੋਈ ਤੋਂ ਨਿਕਲ ਕੇ ਮੈਣ ਨਿਕਲਦਾ
ਹੂੰ
ਉਹ 1.5 ਕਿਲੋਮੀਟਰ ਕੱਚਾ ਰਸਤਾ ਹੈ ਨਾਲੇ ਦੇ ਬਿਲਕੁਲ ਨਾਲ।
ਜੀ।
ਉੱਥੇ ਮੈਂ ਜਦੋਂ ਉੱਧਰੋਂ ਲੰਘ ਕੇ ਆਇਆ, ਮਤਲਬ ਕਿ ਦੇਖਿਆ ਮੈਂ ਘੱਟੋ ਘੱਟ ਵੀ 30-35 ਕੁੜੀਆਂ, ਜਵਾਨ ਕੁੜੀਆਂ ਤੇ 70-80 ਮੁੰਡੇ ਜਿਹੜੇ ਸ਼ਰੇਆਮ ਰੋਡ ਤੇ ਬੈਠੇ ਚਿੱਟਾ ਲਾ ਰਹੇ ਨੇ।
ਹੂੰ
ਕੋਈ ਟੀਕੇ ਲਾ ਰਿਹਾ, ਕੋਈ ਪੰਨੀ ਨਾਲ ਪੀ ਰਿਹਾ, ਕੋਈ ਲੇਟਿਆ ਪਿਆ, ਕੋਈ ਕਿੱਦਾਂ। ਜਦੋਂ ਮੈਂ ਲੰਘ ਕੇ ਆਇਆ, ਮੇਰਾ ਬਹੁਤ ਮਨ ਖਰਾਬ ਹੋਇਆ। ਚਲੋ ਆ ਕੇ ਫਿਰ ਮੈਂ ਬਾਈ ਫਤਿਹ ਉਹਨਾਂ ਦੇ ਸ਼ੇਰ ਮਾਜਰੇ ਗੱਲ ਕੀਤੀ, ਸਾਰੇ ਹੋਰ ਨੇੜੇ ਦੇ ਨੇੜੇ ਆਪਣੇ ਸਹਿਯੋਗੀ ਨੇ ਜਿਹੜੇ, ਉਹਨਾਂ ਨਾਲ ਗੱਲ ਕੀਤੀ ਵੀ ਭਾਈ ਵੀ ਇਦਾਂ ਹੋ ਰਿਹਾ।
ਹੂੰ
ਫਿਰ ਅਸੀਂ ਉਦੋਂ ਤੋਂ ਮਤਲਬ ਕਿ ਉੱਥੇ ਪਹਿਰਾ ਲਾਉਣ ਲੱਗੇ।
ਹੂੰ ਨਹੀਂ, ਇੰਨੇ ਮੁੰਡੇ ਕੁੜੀਆਂ ਕਿੱਥੋਂ ਆ ਗਏ?
ਉਹ ਇਹ ਸ਼ਹਿਰੋਂ ਆਉਂਦੇ ਨੇ ਜੀ, ਥਾਪਰ ਕਾਲਜ ਤੋਂ, ਯੂਨੀਵਰਸਿਟੀ ਤੋਂ, ਜਿੰਨੇ ਵੀ ਕਾਲਜ ਨੇ ਪਟਿਆਲੇ ਦੇ ਨੇੜੇ, ਉੱਥੋਂ ਆਉਂਦੇ ਨੇ ਸਾਰੇ ਸ਼ਹਿਰ ਦੇ ਮੁੰਡੇ।
ਯੂਨੀਵਰਸਿਟੀਆਂ ਚੋਂ ਜਾਂ ਥਾਪਰ ਕਾਲਜ? ਹੂੰ ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਵੀ ਇਹ ਏਰੀਆ ਇੱਧਰ ਇਹ ਨਸ਼ਾ ਵਿਕਦਾ ਜਾਂ।
ਸ਼ਰੇਆਮ ਵਿਕਦਾ ਜੀ, ਉਹਨੂੰ ਸਭ ਪਤਾ, ਸ਼ਰੇਆਮ ਵਿਕਦਾ, ਜਿੱਥੋਂ ਮਰਜ਼ੀ ਲੈ ਲਓ ਜਾ ਕੇ।
ਹੂੰ
ਲਗੜੋਈ ਪਿੰਡ ਦੇ ਵਿੱਚ ਤੁਸੀਂ ਜਾ ਕੇ ਖੜ੍ਹ ਜਾਓ ਇੱਕ ਵਾਰੀ, ਕੋਲ ਜਾ ਕੇ ਖੜ੍ਹ ਜਾਓ ਪਿੰਡ ਦੇ, ਤੁਹਾਨੂੰ ਆਪ ਪੁੱਛਣਗੇ ਵੀ ਹਾਂ ਭਾਈ ਕੀ ਚਾਹੀਦਾ ਦੱਸ।
ਹੂੰ
ਆ ਤੁਸੀਂ 200-300 ਰੁਪਏ, 400 ਰੁਪਏ ਚਲੋ ਪੁੜੀ ਦੇਣਾ ਤੁਹਾਨੂੰ।
ਪਹਿਰਾ ਫਿਰ ਤੁਸੀਂ ਇਸ ਡਰ ਚੋਂ ਲਾਉਂਦੇ ਰਹੇ?
ਅਸੀਂ ਪਹਿਲਾਂ ਮਤਲਬ ਕਿ ਮੁੰਡੇ ਬਹੁਤ ਫੜੇ, ਫੜ ਫੜ ਸਮਝਾਏ ਵੀ ਤੇ ਛਿੱਤਰ ਵੀ ਫੇਰੇ ਕਈਆਂ ਦੇ।
ਹੂੰ। ਪਰ ਉਹਨਾਂ ਦਾ ਤਾਂ ਕਸੂਰ ਨਹੀਂ ਹੈ ਬਾਈ, ਜੇ ਉਹ ਲੱਗ ਗਏ ਨੇ ਉਹਨਾਂ ਨੂੰ ਸਮਝਾਉਣਾ ਪੈਣਾ, ਕੁੱਟ ਕੇ ਤਾਂ ਮੰਨਣੇ ਨਹੀਂ ਉਹ।
ਨਹੀਂ, ਕੁੱਟੇ ਇਸ ਕਰਕੇ ਜਾਂਦੇ ਨੇ ਕਈ ਵਾਰ ਜਦੋਂ ਕਿਸੇ ਦਾ ਮੋਟਰਸਾਈਕਲ ਖੋਹ ਲਿਆਉਂਦੇ ਨੇ ਸ਼ਰੇਆਮ ਹੀ।
ਹੂੰ।
ਹੁਣ ਕਿ ਸਾਹਮਣੇ ਮੋਟਰਸਾਈਕਲ ਵਾਲਾ ਖੜਾ ਤਾਂ ਉਹਦਾ।
ਇਹ ਰੋਡ ਤੇ ਜਾਣਾ ਤਾਂ ਬਹੁਤ ਖਤਰਨਾਕ ਆ ਰਾਤ ਦੇ ਸਮੇਂ, ਹਾਈਵੇ ਜਿਹੜਾ ਇਹ ਜਾ ਰਿਹਾ ਸਾਹਮਣੇ।
ਨਹੀਂ, ਬਹੁਤ ਖਤਰਨਾਕ ਰੋਡ ਤੇ ਜੀ ਇਹਦੇ। ਹਾਈਵੇ ਹੋ ਗਿਆ ਤੇ ਆਪਣੇ ਸੋਲਰ ਪਿੰਡ ਤੋਂ ਲੈ ਕੇ ਸ਼ੇਰ ਮਾਜਰੇ ਦੀ ਪੁਲੀ ਤੱਕ ਇਹ ਬਿਲਕੁਲ ਸੁੰਨਾ ਰਸਤਾ, ਦੋਨੇ ਪਾਸੇ ਬੀੜ ਹੈ ਇਹਦੇ, ਦੋ ਰਸਤੇ ਨੇ, ਨਾਲੇ ਦੇ ਇੱਧਰਲੀ ਸਾਈਡ ਵੀ ਦੂਜੀ ਸਾਈਡ ਵੀ।
ਹੂੰ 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 ਜੀ।
ਉੱਥੇ ਨਹੀਂ ਮਤਲਬ ਕੋਈ 7-8 ਵਜੇ ਤੋਂ ਬਾਅਦ ਇਕੱਲਾ ਬੰਦਾ ਆ ਸਕਦਾ।
ਹੂੰ
ਜੇ ਕਿਸੇ ਨੇ ਆਉਣਾ ਤਾਂ ਆਪਦਾ ਮੋਟਰਸਾਈਕਲ ਬਹੁਤ ਤੇਜ਼ ਕਰਕੇ ਆਉਣਾ।
ਹੂੰ।
ਮਤਲਬ ਬਹੁਤ ਜ਼ਿਆਦਾ ਰਿਸਕ ਹੈ ਇੱਥੇ ਜੀ। ਪਰ ਨਸ਼ੇ ਦੀ ਮਾਰ ਨਾਲ ਮਤਲਬ 14-14 ਸਾਲ ਦੇ ਬੱਚੇ, 13-13 ਸਾਲ ਦੇ ਬੱਚੇ ਟੀਕੇ ਲਾ ਰਹੇ ਨੇ ਆਪਣੇ, ਐਡੀ ਛੋਟੀ ਉਮਰ ਦੇ।
ਐਡੀ ਛੋਟੀ ਉਮਰ 'ਚ। ਹੂੰ
ਆ ਮੇਰੇ ਕੋਲ ਵੀਡੀਓ ਪਈਆਂ ਨੇ ਕਈਆਂ ਦੀਆਂ।
ਹੂੰ।
ਪਰ ਅਸੀਂ ਸਰਕਾਰ ਤੱਕ ਵੀ ਪਹੁੰਚ ਕੀਤੀ ਆ, ਪ੍ਰਸ਼ਾਸਨ ਤੱਕ ਵੀ ਕਰੀ ਆ। ਪ੍ਰਸ਼ਾਸਨ ਕਹਿੰਦਾ ਵੀ ਸਾਡੀ ਮਜਬੂਰੀ ਆ, ਅਸੀਂ ਕੀ ਕਰੀਏ।
ਨਹੀਂ, ਮਜਬੂਰੀ ਕੀ ਪ੍ਰਸ਼ਾਸਨ ਦੀ?
ਪ੍ਰਸ਼ਾਸਨ ਕਹਿੰਦਾ ਵੀ ਅਸੀਂ ਇਹਨਾਂ ਨੂੰ ਚਿੱਟੇ ਵਾਲੋਂ ਤਾਂ ਨਹੀਂ ਚੱਕਦੇ ਵੀ ਜੇ ਥਾਣੇ ਲੈ ਕੇ ਆਵਾਂਗੇ ਤਾਂ ਥਾਣੇ ਕਈ ਵਾਰ ਮਰ ਜਾਂਦੇ ਨੇ, ਇਹ ਚਿੱਟਾ ਮਿਲਦਾ ਨਹੀਂ।
ਹੂੰ ਹੂੰ।
ਉਹ ਤਾਂ ਨਾ।
ਨਹੀਂ, ਚਿੱਟੇ ਵਾਲਿਆਂ ਨੂੰ, ਚਿੱਟਾ ਖਾਣ ਵਾਲਿਆਂ ਨੂੰ ਨਹੀਂ ਚੱਕਣਾ ਚਾਹੀਦਾ ਨਾ, ਚਿੱਟਾ ਵੇਚਣ ਵਾਲਿਆਂ ਨੂੰ ਚੱਕੋ।
ਚਿੱਟਾ ਵੇਚਣ ਵਾਲਾਂ ਤੱਕ ਤਾਂ ਬਾਈ ਇਹਨਾਂ ਦੀ ਪਹੁੰਚ ਜਾਂਦੀ ਨਹੀਂ ਨਾ।
ਹੂੰ
ਚਿੱਟੇ ਵਾਲੇ ਤਾਂ ਕਹਿੰਦੇ ਸਾਡੀ ਤਾਂ ਉੱਪਰ ਤੱਕ ਪਹੁੰਚ ਆ। ਉਹ ਕਹਿੰਦੇ ਅਸੀਂ DSP ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦੇ, SHO ਨਾਲ ਗੱਲ ਨਹੀਂ ਕਰਦੇ, ਉਹ ਉੱਪਰ ਹੀ ਗੱਲ ਕਰਦੇ ਨੇ।
ਹੂੰ। ਉੱਪਰੀ ਗੱਲ ਚੱਲਦੀ ਆ।
ਹਾਂ, ਉੱਪਰ ਹੀ ਗੱਲ ਚੱਲਦੀ ਉਹਨਾਂ ਦੀ।
ਫਿਰ ਤੁਹਾਡੇ ਵਰਗਾ ਆਮ ਬੰਦਾ ਤਾਂ ਬਸ ਹੋਕੇ ਲਾਉਣ ਤੱਕ, ਹੋਕਿਆਂ ਤੱਕ ਹੀ ਰਹਿੰਦਾ।
ਨਹੀਂ, ਆਮ ਬੰਦੇ ਨੂੰ ਕੀ ਸਮਝਦੇ ਨੇ ਉਹ?
ਤੁਹਾਨੂੰ ਨਹੀਂ ਡਰ ਲੱਗਿਆ ਜਦੋਂ ਪਹਿਰੇ ਲਾਉਂਦੇ ਸੀ ਤੁਹਾਡੇ ਤੇ ਕੋਈ ਹਮਲਾ ਹੋਇਆ ਹੋਵੇ?
ਮੈਂ ਕਿਹਾ ਨਹੀਂ ਬਾਈ ਜੀ, ਹਮਲਾ ਕਰਨ ਦੀ ਉਹਨਾਂ ਨੇ ਚਾਹੀ ਤਾਂ ਬਹੁਤ, ਪਰ ਸਾਡੇ ਨਾਲ ਮੁੰਡੇ ਸਾਰੇ ਕਾਇਮ ਸੀ, ਵਧੀਆ ਸੀਗੇ, ਦਲੇਰ ਸੀ ਮੁੰਡੇ, ਉਸ ਕਰਕੇ ਅਸੀਂ ਹਟੇ ਨਹੀਂ।
ਹੂੰ ਹੂੰ।
ਮਤਲਬ
ਤੁਸੀਂ ਤਾਂ ਟਰਾਫੀਆਂ ਵੀ ਬਣਾਈ ਫਿਰਦੇ ਸੀਗੇ ਵੀ ਟਰਾਫੀਆਂ ਦਵਾਂਗੇ ਜਿਹੜੇ ਚਿੱਟਾ ਵੇਚਣ ਵਾਲੇ, ਦਿੱਤੀ ਤਾਂ ਕਿਸੇ ਨੂੰ ਹੈ ਨਹੀਂ।
ਉਹ ਬਸ ਵਿੱਚੋਂ ਫਿਰ ਤੁਹਾਨੂੰ ਪਤਾ ਕਈ ਵਾਰ ਗਰੁੱਪਬਾਜੀ ਬਣੀ ਸੀਗੀ, ਵਿੱਚੋਂ ਇੱਕ ਦੋ ਬੰਦੇ ਤੁਹਾਨੂੰ ਪਤਾ ਫਿਰ।
ਹੂੰ। ਇਹ ਤੁਹਾਡੇ ਪਿੰਡ ਦੀ ਗੱਲ ਨਹੀਂ, ਬਹੁਤ ਥਾਵਾਂ ਤੇ ਪਹਿਰੇ ਲੱਗੇ, ਚਰਚਾ ਬੜੀ ਚੱਲੀ ਵੀ ਪਹਿਰੇ ਲੱਗਣ ਲੱਗ ਗਏ, ਚਿੱਟਾ ਵੇਚਣ ਨਹੀਂ ਦੇਣਾ, ਚਿੱਟੇ ਵੇਚਣ ਵਾਲਿਆਂ ਦੇ ਘਰਾਂ ਤੱਕ ਜਾ ਕੇ ਲੋਕ ਬੈਠ ਗਏ।
ਹਾਂਜੀ
ਫਿਰ ਹੌਲੀ ਹੌਲੀ ਲੋਕ ਚੁੱਪ ਕਰ ਗਏ। ਹੁਣ ਫਿਰ
ਬਾਈ, ਲਗੜੋਈ ਪਿੰਡ ਦੇ ਵਿੱਚ ਪਹਿਰਾ ਲੱਗਿਆ ਹੋਇਆ ਸੀਗਾ ਦਿਨ 'ਚ, ਤਿੰਨ ਚਿੱਟੇ ਵਾਲੇ ਮੁੰਡੇ ਆ ਗਏ, ਚਿੱਟਾ ਲੈ ਕੇ ਆਏ।
ਹੂੰ
ਚਲੋ ਮੈਂ ਲਗੜੋਈ ਪਿੰਡ ਦਾ ਮੁੰਡਾ ਕੋਈ ਨਹੀਂ ਨਾਲ ਗਿਆ, ਮੈਂ ਉਹਨਾਂ ਦੇ ਨਾਲ ਪਿੰਡ ਗਿਆ, ਮੇਰੇ ਨਾਲ ਦੋ ਮੁਲਾਜ਼ਮ ਸੀ ਪਸਿਆਣੇ ਥਾਣੇ ਦੇ।
ਹੂੰ।
ਮੈਂ ਜਿਹੜੇ ਸੈਂਸੀਆਂ ਦੇ ਘਰੋਂ ਲੈ ਕੇ ਉਹਨਾਂ ਦੇ ਘਰੇ ਲੈ ਗਿਆ, ਮੈਂ ਦੱਸ ਕੀ, ਉਹ ਕਹਿੰਦੇ ਅਸੀਂ ਇਹ ਤੋਂ ਲੈ ਕੇ ਆਏ ਹਾਂ। ਪਰ ਉਹ ਪੁਲਿਸ ਨੇ ਵੀਡੀਓ ਬਣਾਈ ਉਹਨਾਂ ਦੀ ਬਕਾਇਦਾ ਬੋਲਦਿਆਂ ਦੀ ਵੀ ਹਾਂ ਅਸੀਂ ਵੇਚਦੇ ਹਾਂ, ਪਰ ਉਹ ਵੀਡੀਓ ਪੁਲਿਸ ਨੇ ਮੈਨੂੰ ਨਹੀਂ ਦਿੱਤੀ, ਬਲਕਿ ਉਹ ਸ਼ਰੇਆਮ ਮੰਨ ਰਹੇ ਨੇ ਵੀ ਹਾਂ ਅਸੀਂ ਵੇਚਦੇ ਹਾਂ, ਜਿਹੜਾ ਜਿਹੜਾ ਤੁਸੀਂ ਕੁਝ ਕਰਨਾ ਕਰ ਲਓ।
ਹੂੰ ਹੂੰ ਹੂੰ।
ਪ੍ਰਸ਼ਾਸਨ ਤੋਂ ਬਿਲਕੁਲ ਡਰਦੇ ਨਹੀਂ ਉਹ, ਬੇਖੌਫ ਨੇ। ਵਧੀਆ ਵਧੀਆ ਗੱਡੀਆਂ, ਮਤਲਬ ਕਿ ਜੇ ਕੋਈ ਏਜੰਸੀ 'ਚ ਨਵੀਂ ਗੱਡੀ ਆਉਂਦੀ ਆ ਤਾਂ ਸਭ ਤੋਂ ਪਹਿਲਾਂ ਲਗੜੋਈ ਤੇ ਸ਼ੇਰ ਮਾਜਰੇ 'ਚ ਆਉਂਦੀ ਆ ਉਹ,
ਹੂੰ
ਜਿਹੜੇ ਚਿੱਟਾ ਵੇਚਦੇ ਇਹਨਾਂ ਕੋਲ।
ਹੂੰ। ਤੁਹਾਨੂੰ ਨਹੀਂ ਡਰ ਲੱਗਦਾ ਵੀ ਜੇ ਉਹਨਾਂ ਦੀ ਪ੍ਰਸ਼ਾਸਨ 'ਚ ਇੰਨੀ ਹੈ, ਪੈਸਾ ਇੰਨਾ, ਗੱਡੀਆਂ ਮਹਿੰਗੀਆਂ ਨੇ, ਤੇ ਤੁਹਾਡੇ ਤੇ ਵੀ ਹਮਲਾ ਕਰ ਸਕਦੇ ਕਿਸੇ ਤਰ੍ਹਾਂ ਦਾ?
ਨਹੀਂ, ਹਮਲਾ ਕਰ ਸਕਦੇ ਨੇ ਫਿਰ ਬਾਈ ਜੀ, ਮਤਲਬ ਕਿ ਜਦੋਂ ਆਪਾਂ ਤੁਰਦੇ ਹਾਂ ਫਿਰ ਸਿਰ ਤੇ ਕੱਫਣ ਬੰਨ੍ਹ ਕੇ ਹੀ ਤੁਰੀਦਾ ਘਰੋਂ।
ਜੇ ਹਰੇਕ ਬੰਦਾ ਇਦਾਂ ਡਰਨ ਲੱਗ ਗਿਆ ਫਿਰ ਇਹਨਾਂ ਦਾ ਬਹੁਤ ਹੌਸਲੇ ਵੱਧ ਜਾਣਗੇ। ਪਰ ਹੁਣ ਅਸੀਂ ਪਿਛਲੇ ਸਾਲ ਦਾ ਜਦ ਤੋਂ ਪਹਿਰਾ ਲਾਇਆ ਉਦੋਂ ਤੋਂ ਮਤਲਬ ਕਿ ਥੋੜ੍ਹੀ ਜਿਹੀ ਆਹ ਰੋਡ 'ਤੇ ਠੱਲ ਪੈ ਗਈ ਨਸ਼ੇ ਨੂੰ।
ਜੀ।
ਨਹੀਂ ਇਹ ਰੋਡ 'ਤੇ, ਮੈਨ ਵਾਲੇ ਰੋਡ 'ਤੇ ਤਾਂ ਤਕਰੀਬਨ ਇੱਕ ਇੱਕ ਮੋਟਰਸਾਈਕਲ 'ਤੇ ਚਾਰ ਚਾਰ ਮੁੰਡੇ ਆਉਂਦੇ ਸੀਗੇ, ਡਾਰਾਂ ਦੀਆਂ ਡਾਰਾਂ ਆਉਂਦੀਆਂ ਸੀਗੀਆਂ।
ਹੂੰ
ਪਰ ਹੁਣ ਮਤਲਬ ਕਿ ਇੱਥੇ ਕੋਈ ਕੋਈ ਦਿਖਦਾ, ਬਹੁਤ ਤਕਰੀਬਨ ਘੱਟ ਗਿਆ। ਹੁਣ ਇਹ ਇਹਨਾਂ ਨੂੰ ਪਤਾ ਇੱਥੇ ਪਿੰਡ ਪਹਿਰਾ ਲੱਗਦਾ, ਲਗੜੋਈ ਵਾਲਿਆਂ ਨੂੰ, ਸ਼ੇਰ ਮਾਜਰੇ ਵਾਲਿਆਂ ਨੂੰ ਵੀ।
ਹੂੰ
ਇਹ ਹੁਣ ਬਾਹਰ ਜਾ ਕੇ ਲਾਗੇ ਵੇਚਣ। ਇੱਕ ਹੁਣ ਸ਼ੇਰ ਮਾਜਰੇ ਦੇ ਸੈਂਸੀ ਨੇ, ਉਹਨਾਂ ਨੇ ਮਤਲਬ ਸਾਡੇ ਪਿੰਡ ਸੂਲਰ ਜਾ ਕੇ ਮਕਾਨ ਲੈ ਲਿਆ ਕਿਰਾਏ 'ਤੇ।
ਹੂੰ
ਚਲੋ ਅਸੀਂ ਉਹਦੀ ਭਿਣਕ ਲਾ ਰਹੇ ਹਾਂ ਵੀ ਜੇ ਇਹਨੇ ਵੇਚਿਆ ਫਿਰ ਇਹਦਾ ਮੱਕੂ ਠੱਪਾਂਗੇ ਇੱਥੇ।
ਹੂੰ
ਪ੍ਰਸ਼ਾਸਨ ਨੂੰ ਅਸੀਂ ਦੱਸ ਦਿੱਤਾ ਉਹਦੇ ਬਾਰੇ।
ਜੀ। ਕੋਈ ਕਹਾਣੀ ਕਿਸੇ ਬੱਚੇ ਦੀ ਕੋਈ ਤੁਹਾਨੂੰ ਪਤਾ ਹੋਵੇ ਕਿ ਪਿੰਡ ਦਾ, ਫਲਾਨੇ ਪਿੰਡ ਦਾ ਜਾਂ ਤੁਹਾਡੇ ਪਿੰਡ ਦਾ ਜਾਂ ਨਾਲ ਦੇ ਪਿੰਡ ਦਾ, ਕਿ ਆ ਬੱਚਾ ਪੜ੍ਹਨ ਲਿਖਣ ਵਾਲਾ ਬੱਚਾ ਸੀ, ਪਤਾ ਨਹੀਂ ਕਿਹੜੇ ਨੇ ਨਸ਼ੇ ਤੇ ਲਾਤਾ?
ਬਾਈ ਜੀ ਕਿਹਦੇ ਵਿੱਚ ਮਤਲਬ ਕਿੰਨੇ ਕੁ ਬੱਚਿਆਂ ਬਾਰੇ ਦੱਸੀਏ, ਬਹੁਤ ਨੇ ਜਿਹੜੇ ਵਧੀਆ ਮੁੰਡੇ ਸੀ, ਵਧੀਆ ਗੇਮ ਕਰਦੇ ਸੀ, ਵਧੀਆ ਮਤਲਬ ਕਿ ਨੌਕਰੀ ਵਾਲੇ ਮੁੰਡੇ ਸੀਗੇ, ਉਹ ਗਾਲ ਤੇ ਬਿਲਕੁਲ ਪੜ੍ਹਾਈ ਲਿਖਾਈ ਤੋਂ ਖਤਮ ਕਰਤੇ।
ਹੂੰ ਹੂੰ
ਪਰ ਹੁਣ ਮਤਲਬ ਕਿ ਜਿਹੜਾ ਨਸ਼ਾ ਕਰਦਾ ਉਹ ਸਾਹਮਣੇ ਆਉਣ ਤੋਂ ਡਰਦਾ ਕੈਮਰੇ ਦੇ।
ਲਾਉਂਦੇ ਕਿਵੇਂ ਆ ਬੱਚਿਆਂ ਨੂੰ, ਕਿਵੇਂ ਲਾਇਆ ਜਾਂਦਾ? ਜਿਹੜੇ ਬੱਚੇ ਘਰੇ ਮਾਪਿਆਂ ਦੇ ਬੜੇ ਪਿਆਰੇ ਹੁੰਦੇ ਆ ਤੇ ਬਾਹਰ ਜਾਂਦੇ ਆ, ਅੱਜ ਕੱਲ੍ਹ ਤਾਂ ਮਾਪੇ ਸੋਚਦੇ ਸਕੂਲ ਵੀ ਨਾ ਭੇਜੀਏ, ਸਕੂਲਾਂ ਤੋਂ ਸ਼ੁਰੂ ਹੋ ਜਾਂਦਾ ਕੰਮ ਨਿੱਕੇ ਨਿੱਕੇ।
ਇਹ ਬਾਈ ਜੀ ਮਤਲਬ ਇੱਥੇ ਫੀਲਖਾਨਾ ਸਕੂਲ ਆਪਣਾ, ਫੀਲਖਾਨੇ ਦੇ ਵਿੱਚ ਤਕਰੀਬਨ ਤਕਰੀਬਨ 30-40% ਮੁੰਡੇ ਨਸ਼ਾ ਛੋਟੇ ਮੁੰਡੇ ਲਾਗੇ ਕਰਨ।
ਹੂੰ
ਉਹ ਛੋਟੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਇੱਧਰ। ਚਲੋ ਜਿਹਦੇ ਇੱਕ ਵਾਰੀ ਮਤਲਬ ਪਹਿਲਾਂ ਉਹਨੂੰ ਪੰਨੀ ਨਾਲ ਪਿਲਾਉਂਦੇ ਨੇ, ਫਿਰ ਦੂਜੀ ਵਾਰ ਟੀਕਾ ਲਾਤਾ, ਜਿਹਦੇ ਇੱਕ ਵਾਰ ਟੀਕਾ ਲੱਗ ਗਿਆ ਉਹ ਫਿਰ ਮੁੜ ਕੇ ਲੋਰ ਚ ਆ ਜਾਂਦਾ, ਉਹ ਛੱਡਦਾ ਹੀ ਨਹੀਂ। ਫਿਰ ਉਹਨੂੰ ਸਿਰਫ ਮੈਣ, ਭਾਂਦਰੀ, ਲਗੜੋਈ, ਦੁੱਧੜ, ਤਿੰਨ ਚਾਰ ਪਿੰਡ ਦਿਖਦੇ ਨੇ ਸ਼ੇਰ ਮਾਜਰਾ ਵੀ ਇੱਥੇ ਜਾਣਾ ਹੀ ਜਾਣਾ, ਚਾਹੇ ਚੋਰੀ ਕਰਕੇ ਲਿਆਉਣ ਘਰੋਂ।
ਹੂੰ ਛੋਟੇ ਬੱਚਿਆਂ ਤੇ ਮਾਰ ਕਰਦਾ, ਜਿਹਨੂੰ ਬੱਚੇ ਨੂੰ ਸਮਝ ਨਹੀਂ ਅਜੇ ਕੋਈ।
ਛੋਟੇ ਬੱਚਿਆਂ ਤੇ, ਜਿਹਨੂੰ ਬੱਚੇ ਨੂੰ ਸਮਝ ਹੀ ਨਹੀਂ ਹੈਗੀ।
ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਕਿ ਫੀਮ ਖਾਣ ਵਾਲਾ ਬੰਦਾ ਜਿਹੜਾ ਵੇਚਣ ਵਾਲਾ ਉਹ ਫੀਮ ਥੋੜ੍ਹੀ ਦਿੰਦਾ ਹੁੰਦਾ ਸੀ, ਲੈ ਖਾ ਕੇ ਦੇਖ ਸਵਾਦ ਜਾ।
ਚਲੋ ਬਾਈ ਜੀ ਫੀਮ ਖਾਵੇ, ਫੀਮ ਕੋਈ ਐਦਾਂ ਮਤਲਬ ਚਿੱਟੇ ਜਿੰਨਾ ਨੁਕਸਾਨ ਨਹੀਂ ਨਾ ਕਰਦੀ।
ਹੂੰ ਨਸ਼ਾ ਤਾਂ ਨਸ਼ਾ ਹੀ ਆ ਬਾਈ ਫਿਰ,
ਫੀਮ ਬੰਦਾ ਚਲੋ ਪਹਿਲਾਂ ਖਾਂਦੇ ਸੀਗੇ, ਨਸ਼ਾ ਤਾਂ ਨਸ਼ਾ ਹੈ, ਪਰ ਮਤਲਬ ਕਿ ਇਹਦੇ ਜਿੰਨਾ ਘਾਤਕ ਨਹੀਂ ਨਾ ਹੈਗਾ ਚਿੱਟੇ ਜਿੰਨਾ।
ਸ਼ਰਾਬ, ਫੀਮ।
ਚਲੋ ਸ਼ਰਾਬ ਤਾਂ ਗਲਤੀ ਹੈ ਜੀ, ਵੀ ਸ਼ਰਾਬ ਬਾਰੇ ਤਾਂ ਆਪਾਂ ਕਿਸੇ ਨੂੰ ਕਹਿੰਦੇ ਨਹੀਂ, ਆਪਾਂ ਫੀਮ ਬਾਰੇ ਵੀ ਨਹੀਂ ਕਹਿੰਦੇ ਕਿਸੇ ਨੂੰ।
ਹੂੰ ਹੂੰ
ਨਸ਼ਾ ਤਾਂ ਕੋਈ ਵੀ ਮਾੜਾ ਹੀ ਆ ਬਿਲਕੁਲ।
ਹੂੰ
ਪਰ ਜਿਹੜਾ ਚਿੱਟੇ ਦਾ ਮਤਲਬ ਕਿ ਇਹ ਆਪਣੇ ਖੰਡਿਆਰ ਸਾਡੇ ਪਿੰਡਾਂ ਦੇ ਵਿੱਚ ਖਿੰਡ ਗਿਆ ਨਾ, ਇਹ ਸਮੇਟਣਾ ਬਾਈ ਜੀ ਬਹੁਤ ਔਖਾ।
ਹੂੰ
ਪਹਿਲਾਂ ਮਤਲਬ ਪੁਲਿਸ ਨੇ ਪਿਛਲੇ ਸਾਲ ਰੇਡ ਕਰੀ ਸੀ ਲਗੜੋਈ ਤੇ ਸ਼ੇਰ ਮਾਜਰੇ ਵਿੱਚ, ਉਹਦੇ ਨਾਲ 10 ਕੁ ਦਿਨ ਠੱਲ ਪਈ ਸੀ, ਉਸ ਤੋਂ ਬਾਅਦ ਫੇਰ ਚੱਲ ਪਏ ਇਹ।
ਜੀ। ਹੂੰ
ਇਹਨਾਂ ਕੋਲ ਨਵੀਆਂ ਗੱਡੀਆਂ ਨੇ, ਵਧੀਆ ਵਧੀਆ ਗੱਡੀਆਂ ਨੇ, ਵਧੀਆ ਫੋਨ ਨੇ, ਇਹ ਮਿੰਟ ਲਾਉਂਦੇ ਨੇ ਮਤਲਬ ਕਿਤੇ ਕਿਤੇ ਕਦੇ ਕਿਤੇ ਕਿਸੇ ਮੋੜ ਤੇ ਫੜਾਏ ਹੁੰਦੇ ਨੇ।
ਹੂੰ
ਇਹਨਾਂ ਨੂੰ ਕੋਈ ਡਰ ਨਹੀਂ ਬਾਈ ਜੀ, ਪ੍ਰਸ਼ਾਸਨ ਤਾਂ ਕੋਈ ਸਮਝਦੇ ਨਹੀਂ।
ਹੂੰ
ਸਾਡੇ ਚੌਂਕੀ ਡਕਾਲਾ ਪੈਂਦੀ ਆ ਤੇ ਥਾਣਾ ਪਸਿਆਣਾ ਪੈਂਦਾ।
ਜੀ।
ਸਾਰੇ ਮੁਲਾਜ਼ਮਾਂ ਨੂੰ ਪਤਾ ਹੀ ਆ ਵੀ ਕੌਣ ਕਿਵੇਂ ਕਰਦਾ, ਪਰ ਕਈ ਵਾਰ ਉਹ ਫੜ ਵੀ ਲਿਆਉਂਦੇ ਨੇ, ਪਰਚੇ ਵੀ ਕੀਤੇ ਨੇ ਉਹਨਾਂ ਨੇ, ਪਰ ਇਹ ਹਟਦੇ ਫੇਰ ਨਹੀਂ।
ਹੂੰ ਮੌਤਾਂ ਕਿੰਨੀਆਂ ਕੁ ਹੋਈਆਂ ਇਸ ਏਰੀਏ ਦੇ ਵਿੱਚ? ਜਿਵੇਂ ਅਕਸਰ ਚਰਚਾ ਛਿੜਦੀ ਆ ਕਿ ਪੰਜਾਬ ਦੇ ਨੌਜਵਾਨ ਚਿੱਟੇ ਦੇ ਨਾਲ, ਟੀਕਿਆਂ ਦੇ ਨਾਲ ਰੋਜ਼ ਕੋਈ ਨਾ ਕੋਈ ਮਰ ਜਾਂਦਾ ਹੈਗਾ
ਸਾਡੇ ਏਰੀਏ 'ਚ ਘੱਟੋ ਘੱਟ ਬਾਈ ਜੀ ਮੇਰੇ ਖਿਆਲ 16-17 ਮੌਤਾਂ ਹੋ ਗਈਆਂ।
ਇਸ ਏਰੀਏ ਦੇ ਵਿੱਚ, ਜਿਹੜੇ ਤੁਹਾਡੇ ਨੇੜਲੇ, ਨੇੜਲੇ ਜਿਹੜੇ ਤੁਸੀਂ ਦੇਖੇ ਹੋਣ।
ਹਾਂਜੀ, ਨੌਜਵਾਨ ਮੁੰਡੇ ਨੇ ਵਧੀਆ। ਇੱਕ ਹਾਂ ਸਾਡੇ ਨੇੜਲੇ ਬਿਲਕੁਲ, ਹੁਣ ਅਸੀਂ ਨਾਂ ਨਹੀਂ ਲੈਂਦੇ, ਬਿਲਕੁਲ ਸਾਡੇ ਨੇੜਲੇ ਬੰਦੇ
ਹੂੰ
ਚਾਰ ਪੰਜ ਤਾਂ ਬਿਲਕੁਲ ਖਾਸ ਜਿਹੜੇ ਸਾਹਮਣੇ ਮਿਲਦੇ ਸੀਗੇ, ਉਹਨਾਂ ਦੀ ਡੈਥ ਹੋਈ ਆ।
ਹੂੰ।
ਕੱਲੇ ਕੱਲੇ ਪੁੱਤ ਨੇ ਲੋਕਾਂ ਦੇ।
ਅਕਸਰ ਚਰਚਾ ਬਹੁਤ ਛਿੜਦੀ ਆ, ਮੰਨ ਲੋਕ ਇਹ ਵੀ ਕਹਿੰਦੇ ਨੇ ਕਿ ਵੀ ਇੰਨੀਆਂ ਮੌਤਾਂ ਨਹੀਂ ਹੋ ਰਹੀਆਂ, ਵੈਸੇ ਵੀ ਹੋ ਜਾਂਦੀਆਂ ਨੇ, ਪਰ ਇਸ ਗੱਲ ਨੂੰ ਜ਼ਿਆਦਾ ਪ੍ਰਚਾਰਿਆ ਜਾ ਰਿਹਾ ਪੰਜਾਬ ਨੂੰ ਬਦਨਾਮ ਕਰਨ ਲਈ।
ਬਾਈ ਜੀ, ਇੱਕ ਸਾਡਾ ਰਿਸ਼ਤੇਦਾਰ ਸੀ, ਤੁਹਾਨੂੰ ਮੈਂ ਦੱਸਦਾ ਹੁਣ।
ਹੂੰ।
ਉਹਦਾ ਡੈਡੀ ਅਮਰੀਕਾ ਏ, ਸਾਰੀ ਫੈਮਿਲੀ ਅਮਰੀਕਾ ਉਹਨਾਂ ਦੀ, ਤੇ ਉਹ ਲਗੜੋਈ ਗਿਆ, ਗੱਡੀ ਸੀ ਉਹਦੇ ਕੋਲ ਨੋਵਾ, ਲਗੜੋਈ ਉਹਦੇ ਨਾਲ ਮੁੰਡੇ ਸੀਗੇ ਚਾਰ ਹੋਰ, ਇੱਕ ਪੁਲਿਸ ਇੰਸਪੈਕਟਰ ਦਾ ਮੁੰਡਾ ਸੀ ਨਾਲ।
ਹੂੰ।
ਚਲੋ ਉਹਨਾਂ ਨੇ ਬੈਠ ਕੇ ਉੱਥੇ ਲਗੜੋਈ ਟੀਕਾ ਲਾਇਆ ਕਿਸੇ ਦੀ ਮੋਟਰ ਤੇ, ਉਹ ਮੁੰਡੇ ਦੀ ਨਾਲ ਦੀ ਨਾਲ ਡੈਥ ਹੋ ਗਈ
ਟੀਕਾ ਲਾਉਣ ਨਾਲ।
ਟੀਕਾ ਲਾਉਣ ਨਾਲ। ਦੂਜੇ ਨੇ ਟੀਕਾ ਲਾਇਆ, ਜਦੋਂ ਉਹਦੀ ਡੈਥ ਹੋ ਗਈ ਤੇ ਉਹਨੂੰ ਮੁੰਡੇ ਛੱਡ ਕੇ, ਤਿੰਨ ਮੁੰਡੇ, ਚੌਥੇ ਨੂੰ ਛੱਡ ਕੇ ਉਹਦੀ ਗੱਡੀ ਲੈ ਕੇ ਭੱਜ ਗਏ। ਤੇ ਅੱਜ ਤੱਕ ਨਾ ਤਾਂ ਉਹਦਾ ਮੋਬਾਈਲ ਮਿਲਿਆ ਮੁੰਡੇ ਦਾ, 1.5 ਲੱਖ ਦਾ ਫੋਨ ਸੀ ਉਹਦੇ ਲਈ ਆਈਫੋਨ, ਤੇ ਨਾ ਉਹਦੀ ਗੱਡੀ ਮਿਲੀ।
ਹੂੰ। ਨਾ ਮੁੰਡੇ ਵਾਲੇ।
ਤੇ ਮੁੰਡਿਆਂ ਤੇ ਕੇਸ ਹੋ ਗਿਆ ਸੀਗਾ, ਇੱਕ ਮੁੰਡਾ ਜੇਲ੍ਹ 'ਚ ਸੀਗਾ, ਜੇਲ੍ਹ 'ਚੋਂ ਫਿਰ ਛੁੱਟ ਛੱਡ ਗਿਆ।
ਹੂੰ। ਕੋਈ ਧਿਆਨ ਨਹੀਂ ਕਿਸੇ ਦਾ ਇੱਧਰ।
ਕੋਈ ਧਿਆਨ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਇੱਥੇ।
ਫਿਰ ਕੀ ਕਾਰਨ ਹੈ? ਬੱਚੇ ਮਾਪਿਆਂ ਤੋਂ ਟੁੱਟੇ ਹੋਏ ਨੇ ਜਾਂ ਮਾਪੇ ਬੱਚਿਆਂ ਵੱਲ ਧਿਆਨ ਘੱਟ ਦਿੰਦੇ ਨੇ ਕਿ ਬੱਚਾ ਬਾਹਰਲਿਆਂ ਵੱਲ ਵੱਧ ਜੁੜ ਜਾਂਦਾ ਹੈਗਾ?
ਬਾਈ ਜੀ, ਇੱਕ ਤਾਂ ਮੋਬਾਇਲ ਨੇ ਬੱਚੇ ਬਾਹਲੇ ਖਰਾਬ ਕਰਤੇ।
ਹੂੰ।
ਚਲੋ ਮੋਬਾਇਲ ਹੁਣ ਛੋਟੇ ਬੱਚਿਆਂ ਨੂੰ ਆਪਾਂ ਦੇ ਦਿੰਦੇ ਹਾਂ, ਮੋਬਾਇਲ ਦੇ ਨਾਲ ਹੀ ਸਾਰਾ ਕੁਝ ਚੱਲ ਰਿਹਾ, ਮੋਬਾਇਲ 'ਤੇ ਬੱਚਿਆਂ ਦਾ ਕੰਟੈਕਟ ਹੁੰਦਾ, ਉਹ ਟੁੱਟਦਾ ਹੀ ਨਹੀਂ।
ਹੂੰ।
ਉਸ ਕਰਕੇ ਹੁਣ ਮਤਲਬ ਕਿ ਮੇਨ ਨਲਾਇਕੀ ਤਾਂ ਸਰਕਾਰਾਂ ਦੀ ਆ। ਉਹ ਗਾਣੇ ਦੇ ਵਿੱਚ ਨਹੀਂ ਕਹਿੰਦੇ ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ, ਤਾਂ ਹੀ ਸ਼ਰੇਆਮ ਵਿਕਦਾ।
ਹੂੰ।
ਇਹ ਸ਼ਰੇਆਮ ਵਿਕਦਾ, ਸਰਕਾਰ ਦੀ ਸਹਿ 'ਤੇ ਵਿਕਦਾ ਬਾਈ ਜੀ ਇਹ, ਬਿਨਾਂ ਸਰਕਾਰ ਤੋਂ ਕੁਝ ਨਹੀਂ ਹੁੰਦਾ।
ਹੂੰ। ਫਿਰ ਕੌਣ ਰੋਕੂਗਾ?
ਰੋਕ ਤਾਂ ਸਰਕਾਰ ਸਕਦੀ ਆ।
ਤੁਸੀਂ ਕਹਿੰਦੇ ਫਿਰ ਸਰਕਾਰ ਤਾਂ ਰੋਕ ਨਹੀਂ ਰਹੀ। ਇੰਨੀਆਂ ਸਰਕਾਰਾਂ ਆਈਆਂ, ਨਵੀਆਂ ਆ ਗਈਆਂ, ਉਹਨਾਂ ਨੇ ਨਹੀਂ ਰੋਕਿਆ।
ਪਿਛਲੀਆਂ ਸਰਕਾਰਾਂ ਲੰਘ ਗਈਆਂ ਬਾਈ ਜੀ।
ਲੋਕ ਖੜੇ ਹੁੰਦੇ ਨੇ, ਲੋਕ ਕਦੇ ਮਾਨਸਾ ਜਾ ਕੇ ਧਰਨਾ ਲਾਉਂਦੇ ਆ ਤੇ ਚੱਕ ਕੇ ਜੇਲ੍ਹ ਠੋਕਦੇ ਆ, ਲੋਕ ਕਦੇ ਕਿਤੇ ਜਾ ਕੇ ਧਰਨਾ ਲਾਉਂਦੇ।
ਸਾਡੇ ਬਾਈ ਜੀ ਅਸੀਂ ਲਗੜੋਈ ਪਿਛਲੇ ਸਾਲ ਦਾ ਹੀ ਧਰਨਾ ਲਾਇਆ, ਇੱਕ ਸਾਲ ਹੋ ਗਿਆ ਧਰਨਾ ਲਾਏ ਨੂੰ।
ਹੂੰ।
ਰੋਡ ਦੇ ਉੱਪਰ ਮਤਲਬ ਨਾਲੇ ਧਰਨਾ ਲਾਇਆ, ਨਾਲੇ ਪਹਿਰਾ ਲਾਇਆ ਉੱਥੇ।
ਹੂੰ।
ਉੱਥੇ ਪ੍ਰਸ਼ਾਸਨ ਵੀ ਆਉਂਦਾ, ਪ੍ਰਸ਼ਾਸਨ ਕੁਝ ਨਹੀਂ ਕਰਦਾ, ਬਸ ਦੇਖ ਕੇ ਇੱਕ ਅੱਧਾ ਗੇੜਾ ਮਾਰ ਕੇ ਲੰਘ ਜਾਂਦੇ ਨੇ।
ਹੂੰ। ਕੀ ਕਹੋਗੇ ਫਿਰ ਤੁਸੀਂ ਹੁਣ?
ਸਾਡੇ ਨਾਲ ਪਿੰਡ ਦਾਰੂ ਕੁੱਟਿਆ ਪਿੰਡ ਪੈਂਦਾ ਆ, ਡੇਢ ਦੋ ਕੁ ਮਹੀਨੇ ਦੀ ਗੱਲ ਆ, ਮੁੰਡਾ ਕਾਰ ਬਾਜ਼ਾਰ 'ਚ ਕੰਮ ਕਰਦਾ ਸੀਗਾ ਪਟਿਆਲੇ, ਤੇ ਉਹਨੇ ਲੈ ਲਿਆ ਕਿਸ ਤੋਂ,
ਜੀ। ਜੀ। ਹੂੰ।
ਉਹ ਸਾਡੇ ਪਿੰਡੇ ਰਹਿੰਦੇ ਨੇ ਬੰਦੇ,
ਜੀ।
ਤੇ ਹੁਣ ਉਹਨਾਂ ਦਾ ਕੇਸ ਵੀ ਹੋਇਆ ਵਾ, ਮੁੰਡੇ ਡੈਥ ਹੋ ਗਈ ਉਹਦੀ, ਇਕੱਲੇ ਇਕੱਲਾ ਭਰਾ ਸੀਗਾ ਦੋ ਭੈਣਾਂ ਦਾ। ਤੇ ਚਲੋ ਪੁਲਿਸ ਦੇ ਵਿੱਚ ਕੇਸ ਵੀ ਆ, ਨਾ ਕੇਸ ਬਣਿਆ, ਨਾ ਕੋਈ FIR, ਨਾ ਕੁਛ ਨਹੀਂ ਹੋਇਆ, ਮੁੰਡਾ ਮਰ ਗਿਆ।
ਹੂੰ।
ਹਾਂਜੀ।
ਨੌਜਵਾਨੀ ਬੇਰੁਜ਼ਗਾਰੀ ਕਰਕੇ ਨਸ਼ਿਆਂ ਵੱਲ ਜਾ ਰਹੀ ਹੈ ਵੀ ਸਰਕਾਰ ਨਹੀਂ ਸੋਚਦੀ ਕੋਈ ਕੰਮ ਹੋਵੇ ਜਾਂ ਨੌਜਵਾਨ ਕੰਮ ਕਰਨਾ ਨਹੀਂ ਚਾਹੁੰਦੇਗੇ।
ਵਿਹਲੇ ਨੇ।
ਨਹੀਂ, ਮੇਨ ਗੱਲ ਤਾਂ ਮਤਲਬ ਕਿ ਬੇਰੁਜ਼ਗਾਰੀ ਹੋ ਗਈ।
ਹੂੰ।
ਬੇਰੁਜ਼ਗਾਰੀ ਵੀ ਮਤਲਬ ਜ਼ਿਆਦਾ ਨਹੀਂ, ਜੇ ਮੁੰਡੇ ਕੰਮ ਕਰਨ ਤਾਂ ਕੰਮ ਹੈ ਵੀ ਬਹੁਤ ਆ।
ਪਰ ਜਿਹੜੀ ਗੱਲ ਤੁਹਾਡੀ ਮੈਨੂੰ ਉਹ ਬੜੀ ਗੱਲ ਚੁਭੀ ਕਿ ਵੀ ਜਿਹੜਾ ਬੱਚਾ ਪੜ੍ਹ ਰਿਹਾ ਛੋਟੀ ਉਮਰ ਦਾ, 6ਵੀਂ 5ਵੀਂ 6ਵੀਂ ਵਾਲਾ, ਉਹਨੂੰ ਤਾਂ ਹਜੇ ਪਤਾ ਹੀ ਨਹੀਂ ਬੇਰੁਜ਼ਗਾਰੀ ਕੀ ਹੈ ਜਾਂ ਅੱਗੇ ਜਾ ਕੇ ਕੰਮ ਕੀ ਕਰਨਾ, ਜੇ ਉਹਨੂੰ ਲਾਤਾ ਫਿਰ ਉਹ ਕਿੱਥੋਂ ਬਚੂਗਾ?
ਹਾਂਜੀ ਬਾਈ, 14 14 13 13 ਸਾਲ ਦੇ ਮੁੰਡੇ ਸ਼ਹਿਰ ਦੇ ਵਿੱਚ ਆਪਣੇ ਜਾ ਕੇ ਦੇਖ ਲਓ, ਸਨੌਰੀ ਅੱਡੇ ਸ਼ਰੇਆਮ ਵਿਕ ਰਿਹਾ, ਉਹਨਾਂ ਰੋਕ ਟੋਕ ਨਹੀਂ ਹੈ ਕੋਈ ਵੀ। ਛੋਟੇ ਛੋਟੇ ਬੱਚੇ ਲੈ ਕੇ ਜਾਂਦੇ ਉੱਥੋਂ।
ਹੂੰ।
ਆਪਣੇ ਪਿੰਡਾਂ ਵਾਲੇ ਬੱਚੇ ਤਾਂ ਚਲੋ ਫੇਰ ਵੀ ਤਕਰੀਬਨ 16 17 ਸਾਲ ਦੇ ਕਰਦੇ ਨੇ, ਸ਼ਹਿਰ ਵਾਲੇ ਬੱਚੇ ਤਾਂ 13 13 14 14 ਸਾਲ ਦੇ ਕਰ ਰਹੇ ਨੇ।
ਜੀ
ਸਨੌਰੀ ਅੱਡਾ ਮੇਨ ਹੱਬ ਆ ਸਾਡੇ ਇੱਥੇ ਸ਼ਹਿਰ ਦੇ ਵਿੱਚ,
ਜੀ। ਹੂੰ
ਉੱਥੋਂ ਜੋ ਜੋ ਮਰਜ਼ੀ ਲੈ ਲਓ, ਉੱਥੋਂ ਸ਼ਰੇਆਮ ਦਿਨ ਦੇ ਵਿੱਚ ਦਿੰਦੇ ਨਾਲੇ।
ਹੂੰ।
ਉੱਦਾਂ ਹੀ ਸ਼ੇਰ ਮਾਜਰਾ, ਲਗੜੋਈ ਤੇ ਦੁੱਧੜੇ ਤਿੰਨ ਪਿੰਡ ਨੇ ਇਹ ਮਸ਼ਹੂਰ ਨੇ।
ਰਿਹਾ ਨਹੀਂ ਰੰਗਲਾ, ਰੰਗਲਾ ਪੰਜਾਬ ਨਹੀਂ ਰਿਹਾ।
ਨਹੀਂ, ਰੰਗਲਾ ਪੰਜਾਬ ਤਾਂ ਕਿੱਥੇ ਵੀਰੇ ਹੁਣ ਇਹ।
ਹੂੰ। ਜਿਵੇਂ ਪਟਿਆਲੇ ਬਾਰੇ ਅਕਸਰ ਕਿਹਾ ਜਾਂਦਾ ਵੀ ਰਾਜਿਆਂ ਮਹਾਰਾਜਿਆਂ ਦਾ ਸ਼ਹਿਰ ਹੈ, ਬੜਾ ਸੋਹਣਾ ਸ਼ਹਿਰ ਹੈ ਇਹ।
ਸ਼ਹਿਰ ਸੋਹਣਾ ਸੀ, ਪਰ ਹੁਣ ਇਹ ਕੁਝ ਸਾਲਾਂ ਤੋਂ ਮੈਂ ਨਸ਼ੇ ਕਰਕੇ ਖਤਮ ਹੋ ਲਿਆ ਬਿਲਕੁਲ।
ਹੂੰ ਹੂੰ
ਮਤਲਬ ਕਿ ਹੁਣ ਜਿਹੜੇ ਬੱਚੇ ਮਤਲਬ ਕਿ ਬਾਹਰ ਚਲੇ ਗਏ, ਆਪਾਂ ਕਹਿੰਦੇ ਹਾਂ ਚਲੋ ਬਾਹਰ, ਚਲ ਬਾਹਰ ਵਧੀਆ। ਹੁਣ ਬਾਹਰ ਕੈਨੇਡਾ ਦੇ ਵਿੱਚ ਵੀ ਨਸ਼ਾ ਬਹੁਤ ਆ, ਹੁਣ ਉੱਥੇ ਵੀ ਆਪਣਾ ਡੇਲੀ ਇੱਕ ਦੋ ਮੁੰਡਾ ਮਰੇ ਰਿਹਾ, ਜਿਹਨੂੰ ਆਪਾਂ ਮਰਦਾ ਨਸ਼ੇ ਨਾਲ ਆਪਾਂ ਕਹਿ ਦਿੰਦੇ ਉਹਨੂੰ ਅਟੈਕ ਹੋ ਗਿਆ।
ਹੂੰ ਹੂੰ। ਜੀ।
ਪਰ ਜਿਹੜਾ ਇੱਥੋਂ ਨਸ਼ਾ ਮਤਲਬ ਕੀ ਕਰਕੇ ਜਾਂਦਾ, ਉੱਧਰ ਜਾਂਦਾ, ਭੇਜ ਦਿੰਦੇ ਆ, ਨਸ਼ਾ ਤਾਂ ਬੱਚਾ ਉੱਧਰ ਵੀ ਨਹੀਂ ਛੱਡਦਾ ਜਾ ਕੇ,
ਉਧਰ ਸਮਝ ਉਦੋਂ ਜ਼ਿਆਦੇ ਆ ਆਪਣੀਆਂ, ਬਸ ਇਹੀ ਆ ਵੀ ਅੱਖਾਂ ਬੰਦ ਨੇ, ਦਿਖ ਨਹੀਂ ਰਿਹਾ ਆਪਾਂ ਨੂੰ।
ਉਦੋਂ ਜ਼ਿਆਦਾ ਆ ਜੀ। ਅੱਖਾਂ ਬਿਲਕੁਲ ਅੱਖੋਂ ਉਹਲੇ ਜੱਗ ਹੋਰ।
ਉਹ ਕਹਿੰਦੇ ਵੀ ਕਬੂਤਰ ਨੇ ਅੱਖਾਂ ਮੀਚ ਲਈਆਂ ਬਿੱਲੀ ਨੂੰ ਦੇਖ ਕੇ ਵਾਲੀ ਗੱਲ ਹੈ ਵੀ ਬਿੱਲੀ ਹੈ ਨੀ ਗੀ।
ਬਿਲਕੁਲ ਬਿਲਕੁਲ ਜੀ।
ਤਾਂ ਇਹ ਹੰਬਲਾ ਲੋਕਾਂ ਨੂੰ ਮਾਰਨਾ ਪੈਣਾ, ਲੋਕ ਇਕੱਠੇ ਹੋਣੇ ਚਾਹੀਦੇ। ਤੁਹਾਨੂੰ ਲੱਗਦਾ ਕਿ ਜਿਵੇਂ ਤੁਸੀਂ ਪਹਿਰੇ ਲਾਉਂਦੇ ਹੋ, ਪਹਿਰਿਆਂ ਨਾਲ ਹੱਲ ਹੋ ਸਕਦਾ ਇਹਦਾ ਕੁਛ?
ਦੇਖੋ, ਲੋਕਾਂ ਨੂੰ ਵੀ ਹੰਬਲਾ ਮਾਰਨਾ ਚਾਹੀਦਾ, ਬਾਕੀ ਮਾਂ-ਬਾਪਾਂ ਨੂੰ ਵੀ ਚਾਹੀਦਾ ਆਪਾਂ ਆਪਣੇ ਬੱਚੇ ਦੀ ਗੌਰ ਰੱਖੀਏ ਪੂਰੀ।
ਹੂੰ।
ਬਾਕੀ ਮੇਨ ਮਤਲਬ ਕਿ ਮੇਨ ਤਾਂ ਸਰਕਾਰ ਦਾ ਕੰਮ ਆ, ਪ੍ਰਸ਼ਾਸਨ ਦਾ ਕੰਮ ਆ।
ਜੀ।
ਸਰਕਾਰ ਇਹਦੇ ਕੰਨੀ ਵਿਸ਼ੇਸ਼ ਭਗਵੰਤ ਮਾਨ ਨੂੰ ਅਪੀਲ ਆ ਹਨਾ ਵੀ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ, ਤੁਸੀਂ ਕਰਕੇ ਦਿਖਾਓ, ਨਸ਼ਾ ਬੰਦ ਕਰਾਓ, ਕਿਉਂ ਜਵਾਨੀ ਆਪਣੀ ਗਰਕ ਰਹੀ ਹੈ।
ਹੂੰ। ਜੀ। ਹੂੰ।
ਇਹੀ ਆਪਣੀ ਝਾੜੂ ਸਰਕਾਰ ਨੂੰ ਬੇਨਤੀ ਆ। ਹੁਣ ਇਹਨਾਂ ਦੀ ਸਰਕਾਰ ਆ, 2.5 ਸਾਲ ਪਏ ਨੇ ਹਲੇ, ਬਹੁਤ ਕੁਝ ਕਰ ਸਕਦੇ ਨੇ।
ਜੀ ਜੀ। ਹੂੰ।
ਜੇ ਮੇਨ ਮਤਲਬ ਕੁਝ ਕਰਨਾ ਤਾਂ ਸਿਰਫ ਨਸ਼ੇ ਤੇ ਹੀ ਕਰ ਦੇਣ, ਬਾਕੀ ਸਹੂਲਤਾਂ ਤਾਂ ਪਹਿਲਾਂ ਨੌਜਵਾਨੀ ਬਾਜੇ, ਬਾਕੀ ਸਹੂਲਤਾਂ ਤਾਂ ਪਹਿਲਾਂ ਵੀ ਮਿਲਦੀਆਂ ਸਭ ਨੂੰ, ਆਟਾ ਦਾਲ ਮਿਲਦਾ ਸੀਗਾ, ਬਿਜਲੀ ਫ੍ਰੀ ਪਹਿਲਾਂ ਹੀ ਮਿਲਦੀ ਸੀਗੀ।
ਨੌਜਵਾਨੀ ਬਚ ਜੇ। ਹੂੰ।
ਪਰ ਮਤਲਬ ਜੇ ਆਪਣੀ ਨੌਜਵਾਨੀ ਬਾਜੇ ਨਸ਼ੇ ਕੰਨੀਓ ਤਾਂ ਸਭ ਨਾਲੋਂ ਬੈਟਰ ਹੋਊਗਾ।
ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਬਾਈ, ਇਸ ਪ੍ਰੋਗਰਾਮ ਦੇ ਵਿੱਚ ਆਏ, ਆਪਣੀ ਜਿਹੜੀ ਤੁਸੀਂ ਮਨ ਦੀ ਭਾਵਨਾ ਜਿਹੜੀ ਉਹ ਜ਼ਾਹਿਰ ਕੀਤੀ।
ਹਾਂਜੀ,
ਉਮੀਦ ਆ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਸੋਹਣਾ ਪੰਜਾਬ ਹੋਵੇ, ਪੰਜਾਬ ਦੀ ਜਵਾਨੀ ਇੱਥੇ ਖੇਡੇ ਹੱਸੇ।
ਬਸ ਬਾਈ ਸਰਕਾਰ ਨੂੰ ਬੇਨਤੀ ਆ ਆਪਣੀ ਵੀ ਮਤਲਬ ਨਸ਼ੇ ਵੱਲ ਧਿਆਨ ਦੇਣ ਮੇਨ ਪੂਰੇ ਪੰਜਾਬ 'ਚ।
ਜੀ
ਅਸੀਂ ਨਹੀਂ ਕਹਿੰਦੇ ਵੀ ਸਾਡਾ ਹੀ ਪਿੰਡ, ਪੂਰੇ ਪੰਜਾਬ ਦੇ ਵਿੱਚ ਬਹੁਤ ਨਸ਼ਾ ਵੱਧ ਚੁੱਕਿਆ। ਬਸ ਇਹਨੂੰ ਪ੍ਰਸ਼ਾਸਨ ਹੀ ਕੰਟਰੋਲ ਕਰ ਸਕਦਾ, ਸਰਕਾਰ ਕਰ ਸਕਦੀ ਆ, ਤੇ ਬਾਕੀ ਜਿਹੜੇ ਆਮ ਲੋਕ ਨੇ ਆਪਣੇ ਆਪਣੇ ਬੱਚਿਆਂ ਦੀ ਗੌਰ ਰੱਖਣ।
ਜੀ।
ਹਾਂਜੀ, ਠੀਕ।
ਬਹੁਤ ਬਹੁਤ ਸ਼ੁਕਰੀਆ ਬਾਈ।